ਬੋਲ ਹੈ ਜੀ, ਜ਼ਰਦ ਹੁੰਦੇ ਪੱਤਿਆਂ ਦੇ ਦਰਦ ਨੂੰ ਮਹਿਸੂਸ ਕਰ। ਜ਼ਰਦ ਹੁੰਦੇ ਪੱਤਿਆਂ ਦੇ ਦਰਦ ਨੂੰ ਮਹਿਸੂਸ ਕਰ। ਜ਼ਰਦ ਹੁੰਦੇ ਪੱਤਿਆਂ ਦੇ ਦਰਦ ਨੂੰ ਮਹਿਸੂਸ ਕਰ। ਐ ਬਹਾਰੇ ਪੱਤਝੜਾਂ ਦੇ ਦਰਦ ਨੂੰ ਮਹਿਸੂਸ ਕਰ। ਜ਼ਰਦ ਹੁੰਦੇ ਪੱਤਿਆਂ ਦੇ ਦਰਦ ਨੂੰ ਮਹਿਸੂਸ ਕਰ। ਧੋਤੀਆਂ ਸੜਕਾਂ ਦੇ ਰਾਹੀ ਬਹੁਤ ਭੈੜੇ ਮੇਰੀਏ। ਧੋਤੀਆਂ ਸੜਕਾਂ ਦੇ ਰਾਹੀ ਬਹੁਤ ਭੈੜੇ ਮੇਰੀਏ। ਪਰ ਤੂੰ ਸੁੰਨੇ ਰਸਤਿਆਂ ਦੇ ਦਰਦ ਨੂੰ ਮਹਿਸੂਸ ਕਰ। ਐ ਬਹਾਰੇ ਪੱਤਝੜਾਂ ਦੇ ਦਰਦ ਨੂੰ ਮਹਿਸੂਸ ਕਰ। ਜ਼ਰਦ ਹੁੰਦੇ ਪੱਤਿਆਂ ਦੇ ਦਰਦ ਨੂੰ ਮਹਿਸੂਸ ਕਰ। ਸੀਨੇ ਸਜਿਆਂ ਤਗਮਿਆਂ ਨੂੰ ਵੇਖ ਕੇ ਹੀ ਖੁਸ਼ ਨਾ ਹੋ। ਸੀਨੇ ਸਜਿਆਂ ਤਗਮਿਆਂ ਨੂੰ ਵੇਖ ਕੇ ਹੀ ਖੁਸ਼ ਨਾ ਹੋ। ਛਲਣੀ ਹੋਏ ਸੀਨਿਆਂ ਦੇ ਦਰਦ ਨੂੰ ਮਹਿਸੂਸ ਕਰ। ਐ ਬਹਾਰੇ ਪੱਤਝੜਾਂ ਦੇ ਦਰਦ ਨੂੰ ਮਹਿਸੂਸ ਕਰ। ਜ਼ਰਦ ਹੁੰਦੇ ਪੱਤਿਆਂ ਦੇ ਦਰਦ ਨੂੰ ਮਹਿਸੂਸ ਕਰ। ਧੰਨਵਾਦ।